ਹਰ ਸਰਕਾਰ ਕਹਿੰਦੀ ਹੈ ਕਿ ਤੁਹਾਨੂੰ MSP ਦੇਣਾ ਹੈਗਾ। ਮੋਦੀ ਜੀ ਨੇ 2014 ਵਿੱਚ ਵੀ ਕਿਹਾ ਸੀਗਾ, ਆਪਣੇ ਮੈਨੀਫੈਸਟੋ ਲਿਖਿਆ ਸੀਗਾ, ਰਾਹੁਲ ਗਾਂਧੀ ਨੇ ਆਪਣੇ ਮੈਨੀਫੈਸਟੋ ਲਿਖਿਆ ਹੈਗਾ, ਦਿੰਦਾ ਕੋਈ ਨਹੀਂ ਹੈ। ਅਸੀਂ ਮੋਦੀ ਜੀ ਨੂੰ ਚਿੱਠੀ ਲਿਖ ਰਹੇ ਹਾਂ ਸਾਰੇ ਮਿਲ ਕੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਇੱਥੇ 26 ਸੰਗਠਨ ਦੇ ਸਵੇਰ ਤੋਂ ਜਿਹੜੇ ਬਾਹਰੋਂ ਫੋਨ ਆ ਰਹੇ ਨੇ ਜਾਂ ਜਿਹੜੇ ਇੱਥੇ ਬੈਠੇ ਨੇ, ਸਭ ਮਿਲਾ ਕੇ 26 ਸੰਗਠਨ ਨੇ, 250 ਸੰਗਠਨ ਹੋ ਗਏ 26 ਪ੍ਰਾਂਤਾਂ ਦੇ। ਸਾਡਾ ਕਹਿਣਾ ਹੈਗਾ ਕਿ ਮੋਦੀ ਜੀ, ਤੁਹਾਡੀ ਸਰਕਾਰ ਹੈ, MSP ਦੀ ਗਾਰੰਟੀ ਦਿਓ, ਦੁੱਧ ਦੀ, ਅਨਾਜ ਦੀ, ਫਲ ਦੀ, ਸਬਜ਼ੀ ਦੀ। ਉਹੀ ਰਾਹੁਲ ਗਾਂਧੀ ਨੂੰ ਹੈਗਾ ਕਿ ਤੁਸੀਂ ਕਿਹਾ ਸੀ ਮੇਰੀ ਸਰਕਾਰ ਆਏਗੀ, ਅਸੀਂ ਦਾਂਗੇ, ਤੁਹਾਡੀ ਸਰਕਾਰ ਤਾਂ ਆਈ ਨਹੀਂ, ਪਰ ਜਿੱਥੇ ਜਿੱਥੇ ਤੁਹਾਡੀ ਰਾਜ ਸਰਕਾਰਾਂ ਨੇ ਉੱਥੇ ਦਵੋ। ਜੇ ਉੱਥੇ ਵੀ ਨਹੀਂ ਦਓਗੇ, ਅਸੀਂ ਸਮਝਾਂਗੇ ਤੁਸੀਂ ਦੋਨੋਂ ਬਰਾਬਰ ਹੈ ਕਿ ਜੁਮਲੇ ਕਰ ਰਹੇ ਹੋ। ਫਿਰ ਉਸ ਹਾਲਤ ਵਿੱਚ ਤੀਸਰਾ ਸਰਕਾਰ, ਕਿਸਾਨ ਆਪਣੀ ਸਰਕਾਰ ਬਣਾ, ਉਸ ਹਾਲਤ ਵਿੱਚ ਸਰਕਾਰ ਆਪਣੀ ਬਣਾਉਣ ਦੀ ਕੋਸ਼ਿਸ਼ ਕਰੇਗਾ। ਜੇ ਦੋਨੋਂ ਨਹੀਂ ਦੇਣਗੇ ਸਾਨੂੰ, ਇਹ ਕੰਪੀਟੀਸ਼ਨ ਕਰ ਲਓ, ਕਿੰਨੇ ਦੇਣਾ ਹੈ?
हरियाणा के चुनाव को लेकर भी चर्चा हुई इस बैठक में।
बिल्कुल चर्चा हुई। हरियाणा के किसान भाइयों से यहाँ कम से कम 20 संगठन, 15-20 संगठन हैं हरियाणा के, उनसे ये बात हुई है, आप लोगों से मांगना बंद करो, और मजबूती से करो पूरे देश के।
MSP guarantee ਮੋਰਚਾ ਦੀ ਜਿਹੜੀ ਮੀਟਿੰਗ ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਹੋਈ ਸੀ, ਜਿਸ ਦੀ ਪ੍ਰਧਾਨਗੀ ਕੀਤੀ ਹੈ ਸਰਦਾਰ VM Singh ਨੇ ਤੇ ਸਾਡੇ ਸਾਬਕਾ ਮੈਂਬਰ ਆਫ ਪਾਰਲੀਮੈਂਟ ਰਾਜੂ ਸੇਠੀ ਜੀ ਵੀ ਆਏ ਆ।
ਇੱਕ ਫੋਟੋ ਇੱਕ ਫੋਟੋ।
ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ MSP ਸਾਰੀ ਚੀਜ਼ਾਂ ਤੇ ਹੈ, ਇਹ MSP ਦੁੱਧ ਤੇ ਵੀ ਦਿਓ, ਸਬਜ਼ੀਆਂ ਤੇ ਵੀ ਦਿਓ, ਫਲਾਂ ਤੇ ਵੀ ਦਿਓ। ਜੇ MSP ਤੁਸੀਂ ਨਾ ਦਿੱਤੀ, ਅਸੀਂ ਨਾ ਧਰਨੇ ਲਾਉਣੇ ਆ, ਨਾ ਮੁਜ਼ਾਹਰੇ ਕਰਨੇ ਆ, ਫਿਰ ਅਸੀਂ ਆਪਣੀ ਆਪ ਦੀ ਸਰਕਾਰ ਬਣਾ ਕੇ MSP ਲਾਗੂ ਕਰਾਂਗੇ। ਤੇ ਹਰਿਆਣੇ ਦੇ ਵਿੱਚ ਜਿਹੜੇ ਕਿਸਾਨ ਨੇਤਾ ਇਕੱਠੇ ਹੋ ਕੇ ਚੋਣ ਲੜਨਗੇ, ਉਹਨਾਂ ਦੇ ਨਾਲ ਅਸੀਂ ਬਿਲਕੁਲ ਖੜਾਂਗੇ ਚਟਾਨ ਵਾਂਗ ਤੇ ਹੱਥਾਂ ਬਾਝ ਕਰਾਰਿਆਂ ਵੈਰੀ ਨਿੱਤ ਨਾ ਹੋਏ। ਤੇ ਜਿਹੜੇ ਲੀਡਰ ਸਾਨੂੰ ਧਰਨਿਆਂ ਮੁਜ਼ਾਹਰਿਆਂ 'ਚ ਪਾਉਂਦੇ ਆ ਤੇ ਇਹ ਉਧਰੋਂ ਕਿਸਾਨਾਂ ਦੇ ਨੇਤਾ ਕਹਾਉਂਦੇ ਆ ਤੇ ਬੰਦੀ ਸਿੰਘਾਂ ਨੂੰ ਬੰਦ ਕਰਕੇ ਰੱਖਦੇ ਆ, ਤੇ ਜੇ ਉਹ ਆਪਣੇ ਅਕੀਦੇ ਤੋਂ ਭੱਜ ਜਾਂਦੇ ਆ ਤੇ ਫੇਰ ਅਸੀਂ ਆਪਣੇ ਕਿਸਾਨਾਂ ਨੂੰ ਨੇਤਾ ਬਣਾ ਕੇ ਆਪਣੇ ਕਿਸਾਨਾਂ ਦੇ ਮਸਲੇ ਹੱਲ ਕਰਾਵਾਂਗੇ। ਤੇ ਫਿਰ ਇਹ ਜਿਹੜੀ MSP ਦੀ ਗਰੰਟੀ ਸਾਨੂੰ ਮੰਗਣ ਦੀ ਲੋੜ ਨਹੀਂ ਤੇ ਅਸੀਂ ਆਪ ਲਾਗੂ ਕਰਾਂਗੇ। ਇਸ ਕਰਕੇ ਕਿਸਾਨ ਹੁਣ ਮੰਗਤਾ ਨਹੀਂ ਰਹੂਗਾ, ਹੁਣ ਦੇਲਵਾਨ ਬਣੂਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।